ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਅਤੇ ਪੀ ਸੀ ਆਰ ਪਾਰਟੀਜ਼ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ 'ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਅਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਅਤੇ ਉਹ ਜਿਹੜਾ ਆਪਣਾ ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਕੁਝ ਦੋ ਮੋਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਅਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਟੈਚੀ ਸੱਟ ਕੇ ਭੱਜ ਗਏ ਨੇ। ਉਹਨਾਂ ਨੇ ਪਿੱਛਾ ਤਾਂ ਕੀਤਾ ਪਰ ਹਨੇਰੇ ਦੀ ਓਟ ਲੈ ਕੇ ਉਹ ਕੇਰਾਂ ਭੱਜਣ 'ਚ ਕਾਮਯਾਬ ਹੋ ਗਏ। ਜਦੋਂ ਟੈਚੀ ਖੋਲ੍ਹ ਕੇ ਦੇਖਿਆ ਅਤੇ ਉਹਦੇ 'ਚ ਆਪਾਂ ਨੂੰ ਪਿਸਟਲ ਮਿਲੇ ਨੇ ਅਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਅਤੇ ਇੱਕ ਦੋ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ ਉੱਥੇ ਦਰਜ ਕੀਤਾ ਜੀ। ਅਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਅਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਅਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ।
ਸਰ, ਕੀ ਲੱਗਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਤਾਂ ਹੁਣ ਉਹਨਾਂ ਦੇਖੋ, ਪੰਜ ਵੈਪਨ ਇਕੱਠੇ ਮਿਲਣੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਅਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਹੁਣ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ।
ਕਦੋਂ ਦੀ ਘਟਨਾ ਸਰ ਇਹ?
ਇਹ ਤਿੰਨ ਨੌ ਰਾਤ ਰਾਤ ਦੀ ਹੋਈ।
ਫਿਰੋਜ਼ਪੁਰ ਨਾਲ ਤਾਂ ਕੋਈ ਤਾਲੁਕ ਲੱਗਦਾ ਹੈ?
ਫਰੀਦਕੋਟ ਵੱਲ ਨੂੰ ਆ ਰਹੇ ਸੀ।
ਨਹੀਂ, ਇਹ ਦੇਖੋ, ਇਹ ਆਪਾਂ ਗੈਸ ਕਰ ਲਈਏ ਤੇ ਉਹਦਾ ਕੋਈ, ਜਦ ਤਾਈਂ ਬੰਦੇ ਨਹੀਂ ਫੜੇ ਜਾਂਦੇ ਅਸੀਂ ਤੁਹਾਨੂੰ ਕੋਈ ਠੋਸ ਜਵਾਬ ਨਹੀਂ, ਉਹਨਾਂ ਦੀ ਪੁੱਛ ਪੜਤਾਲ ਤੋਂ ਬਾਅਦ ਹੀ ਫਿਰ ਠੋਸ ਚੀਜ਼ ਲਏਗੀ। ਹਾਲ ਦੀ ਘੜੀ ਸਾਨੂੰ ਇੱਕ ਵੈਪਨ ਮਿਲੇ, ਦੋ ਬੰਦੇ ਜਿਹੜੇ ਉਹ ਟੈਚੀ ਸੁੱਟ ਕੇ ਭੱਜੇ ਸੀ ਉਹਨਾਂ 'ਚੋਂ।
ਕੋਈ ਸੀਸੀਟੀਵੀ ਵਗੈਰਾ ਕੋਈ ਨਹੀਂ?
ਇਹ ਸਾਰੀਆਂ ਅਸੀਂ ਖੰਗਾਲ ਰਹੇ ਹਾਂ ਜੀ, ਖੰਗਾਲ ਰਹੇ।
ਆਏ ਕਿਸ ਚੀਜ਼ ਤੇ ਸੀ, ਕਿਹੜੇ ਵਾਹਨ ਤੇ ਸੀ, ਪਤਾ ਨਹੀਂ?
ਇਹ ਭਾਜੀ ਹਜੇ ਅਸੀਂ ਸਾਰਾ ਕੁਝ ਚੈੱਕ ਕਰ ਰਹੇ ਹਾਂ, ਤੇ ਜਦੋਂ ਸਾਨੂੰ ਕੋਈ ਲੀਡ।
ਸਰ ਵੈਪਨ ਰੂਸੀ ਹੈ ਜਾਂ?
ਇਹ ਕੇਰਾਂ ਜੀ ਦੇਖੋ ਬਣੇ ਜਿਹਨੂੰ ਕੀ ਲੱਗਦੇ, ਹਜੇ ਐਫ ਐਸ ਐਲ ਭੇਜਾਂਗੇ, ਉੱਥੋਂ ਦੇਖਣ ਨੂੰ ਤੇ ਸੋਫਿਸਟੀਕੇਟਡ ਵੈਪਨ ਲੱਗਦੇ ਹੈਗੇ ਨੇ। ਐਫ ਐਸ ਐਲ ਜਦੋਂ ਸਾਡੀ ਇਹ ਜਾਂਦੀ ਹੁੰਦੀ ਹੈ ਫਿਰ ਉੱਥੋਂ ਸਾਰਾ ਪਤਾ ਲੱਗਦਾ ਇਹ ਕਿੱਦਾਂ ਦਾ।
ਵੈਸੇ ਹੈ ਕਿਸ ਟਾਈਪ ਦੇ ਸਰ?
ਮੈਗਜ਼ੀਨ ਵਾਲੇ ਹੈ ਜੀ, ਜਿਹਨੂੰ ਕੀ ਕਹਿੰਦੇ ਆ, ਸਿੰਗਲ ਸ਼ਾਟ ਨਹੀਂ ਹੈਗਾ, ਮੈਗਜ਼ੀਨ ਵਾਲੇ।